ਲੋ ਜੀ ਸੋਨੂ ਰੈਡੀमेड ਗਾਰਮੈਂਟ ਤੇ ਇੱਕ ਵਾਰੀ ਫੇਰ ਸਭ ਤੋਂ ਵੱਡੀ ਸੇਲ ਲੱਗਣ ਜਾ ਰਹੀ ਆ ਸੋ ਸਭ ਤੋਂ ਵੱਡੇ ਆਫਰ ਦੇਣ ਲੱਗੇ ਆ ਚੈੱਕ ਕਰੋ ਇਸ ਵਾਰੀ ਜਿਹੜੇ ਅਸੀਂ ਆ 500 ਰੁਪਏ ਦੇ ਤਿੰਨ ਪਜਾਮੇ ਲੈ ਕੇ ਆਏ ਆ ਜੈਂਟਸ ਉਹ ਵੀ ਗਾਰੰਟੀ ਵਾਲੇ ਸੋ ਇਹਦੇ ਵਿੱਚ ਤੁਹਾਨੂੰ ਸਾਈਜ਼ ਮਿਲੂਗਾ ਐਲ ਐਕਸ ਐਲ ਤੋਂ ਲੈ ਕੇ ਡਬਲ ਐਕਸ ਐਲ ਤੱਕ ਸਾਈਜ਼ ਸੋ ਕਲਰ ਚਾਰਟ ਬਹੁਤ ਸਾਰੇ ਆ ਦੇਖ ਸਕਦੇ ਆ ਕਲਰ ਚਾਰਟ ਬਹੁਤ ਹੀ ਵਧੀਆ ਆ ਔਰ ਗਰਮੀਆਂ ਜੋ ਪਾਉਣ ਵਾਲੇ ਜਿਹੜੇ ਕਲਰ ਚਾਰਟ ਆ ਸੋ ਇਸ ਤੋਂ ਬਾਅਦ ਲੈ ਕੇ ਆਏ ਆ ਜੀ 500 ਦੀਆਂ ਤਿੰਨ ਟੀ ਸ਼ਰਟਾਂ 500 ਦੇ ਤਿੰਨ ਪਜਾਮੇ ਤੇ 500 ਦੀਆਂ ਤਿੰਨ ਟੀ ਸ਼ਰਟ ਪਾਉਚ ਵਾਲੀਆਂ ਟੀ-ਸ਼ਰਟਾਂ ਆ ਬਹੁਤ ਹੀ ਵਧੀਆ ਕਲਰ ਦੀ ਗਾਰੰਟੀ ਹੋਏਗੀ ਫੁੱਲ ਔਰ ਇਹਦੇ ਵਿੱਚ ਵੀ ਕਲਰਸ ਆ ਬਹੁਤ ਸਾਰੇ ਆ ਔਰ ਸਾਈਜ਼ ਮਿਲੂਗਾ ਜੀ ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸੋ ਇਸ ਤੋਂ ਬਾਅਦ ਲੈ ਕੇ ਆਏ ਆ ਜੀ ਫੈਂਸੀ ਟੀ-ਸ਼ਰਟਾਂ ਜਿਹੜੀਆਂ ਕਿ ਬੂਟ ਕੱਟ ਵਾਲੀਆਂ ਬੂਟ ਵਾਲੇ ਡਿਜ਼ਾਈਨ ਬਾਜ ਵਾਲੇ ਡਿਜ਼ਾਈਨ ਕਬੂਤਰ ਵਾਲੇ ਡਿਜ਼ਾਈਨ ਬਹੁਤ ਸਾਰੇ ਡਿਜ਼ਾਈਨ ਸਾਡੇ ਕੋਲ ਪਹੁੰਚ ਚੁੱਕੇ ਆ ਔਰ ਸਭ ਤੋਂ ਘੱਟ ਰੇਟ ਦੇਣ ਜਾ ਰਹੇ ਆ ਜੀ ਅਸੀਂ 500 ਦੀਆਂ ਦੋ ਸੋ ਪੂਰੇ ਬਾਜ਼ਾਰ ਦੇ ਵਿੱਚ ਤੁਹਾਨੂੰ ਕਿਤੋਂ 500 ਦੀਆਂ ਦੋ ਨਹੀਂ ਮਿਲਣਗੀਆਂ ਸਾਡੇ ਕੋਲ ਜਿਹੜੀਆਂ ਇਹ ਟੀ-ਸ਼ਰਟਾਂ ਮਿਲਣਗੀਆਂ ਤੁਹਾਨੂੰ 50 ਸੋ ਇਹਦੇ ਵਿੱਚ ਬਹੁਤ ਸਾਰੇ ਕਲਰ ਚਾਰਟ ਬਹੁਤ ਸਾਰੇ ਡਿਜ਼ਾਈਨ ਪਹੁੰਚ ਚੁਕੇ ਆ ਸੋ ਇਹਦੇ ਵਿੱਚ ਦੇਖ ਸਕਦੇ ਆ ਜੀ ਅਲੱਗ-ਅਲੱਗ ਕਲਰ ਚਾਰਟ ਆ ਔਰ ਅਲੱਗ-ਅਲੱਗ ਬੈਗ ਤੇ ਪੈਚ ਬਣਿਆ ਹੋਊਗਾ ਸੋ ਇਸ ਤੋਂ ਬਾਅਦ ਜਿਹੜੀ ਟੀ-ਸ਼ਰਟ ਆਉਗੀ 1000 ਰੁਪਏ ਦੀਆਂ ਤਿੰਨ ਜਿਹੜੀਆਂ ਮਾਰਕੀਟ ਦੇ ਵਿੱਚ 500 600 ਵਿਕਦੀ ਆ ਸਾਡੇ ਕੋਲ ਮਿਲੂਗੀ 1000 ਰੁਪਏ ਦੀਆਂ ਤਿੰਨ ਸੋ ਇਹਦੇ ਵਿੱਚ ਵੀ ਤੁਸੀਂ ਕਲਰ ਚਾਰਟ ਦੇਖ ਸਕਦੇ ਆ ਬਹੁਤ ਸਾਰੇ ਕਲਰ ਚਾਰਟ ਅਵੇਲੇਬਲ ਆ ਸੋ ਨਵੇਂ ਤੋਂ ਨਵੇਂ ਡਿਜ਼ਾਈਨ ਸੋ ਜਿਹੜੇ ਮੇਰੇ ਵੀਰ ਬਾਜ ਵਾਲੀ ਪਸੰਦ ਕਰਦੇ ਆ ਸੋ ਫਰੰਟ ਬਾਜ ਵੀ ਆਇਆ ਹੋਇਆ ਸੋ ਚੈੱਕ ਕਰੋ ਸੋ ਪ੍ਰੀਮੀਅਮ ਕੁਆਲਿਟੀ ਆ ਸ਼ੋਰੂਮ ਵਾਲਿਆਂ ਜੀ ਸੋ ਚੈੱਕ ਕਰੋ ਮੇਰਾ ਵੇਦ ਕਲਰ ਜਰਡ ਬਹੁਤ ਸੋਹਣੇ ਪਹੁੰਚੂ ਕੇ ਆ ਸੋ ਹੈਵੀ ਜੀਐਸਐਮ ਆ ਜੀ ਸੋ ਇਹ ਦੇਣ ਜਾ ਰਹੇ ਆ ਅਸੀਂ 1000 ਦੀਆਂ 3 ਸੋ ਇਸ ਤੋਂ ਬਾਅਦ ਵਾਰੀ ਆ ਜੀ ਸ਼ਰਟਾਂ ਦੀ ਸੋ ਸਭ ਤੋਂ ਘੱਟ ਰੇਟ ਸ਼ਰਟਾਂ ਦੇ ਦਸੂਏ ਚ ਦੇ ਰਿਹਾ ਜੀ ਅਸੀਂ 500 ਦੀਆਂ 2 ਸੋ ਚੈੱਕ ਕਰੋ ਜੀ ਡਬਲ ਪਾਕਟ ਸ਼ਰਟਾਂ ਔਰ 500 ਦੀਆਂ 2 ਦੇਣ ਜਾ ਰਹੇ ਆ ਜੀ ਸੋ ਇਸ ਤੋਂ ਬਾਅਦ ਜਿਹੜੀਆਂ ਸਾਡੇ ਕੋਲ ਸ਼ਰਟਾਂ ਆਈਆਂ ਵਾਂ ਹਾ ਬਾਜੂ ਸ਼ਰਟ ਸੋ ਬਹੁਤ ਸਾਰੀ ਡਿਮਾਂਡ ਸੀ ਕਿ ਹਾ ਬਾਜੂ ਸ਼ਰਟ ਲਿਆਂਦੀ ਜਾਵੇ ਸੋ ਇਹਦੇ ਵਿੱਚ ਟ੍ਰਿਪਲ ਐਕਸਲ ਤੱਕ ਸਾਈਜ਼ ਆ ਸੋ 400 500 ਰੁਪਏ ਦੀ ਇੱਕ ਵਿਕਦੀ ਆ ਸੋ ਅਸੀਂ ਦੇਣ ਜਾ ਰਹੇ ਆ ਇਹ ਵੀ ਆਫਰ ਚ 1000 ਦੀਆਂ ਤਿੰਨ ਸੋ ਬਹੁਤ ਸਾਰੇ ਕਲਰ ਚਾਰਟ ਆ ਸਾਈਜ਼ ਜਿਹੜੇ ਆ ਐਮ ਤੋਂ ਲੈ ਕੇ ਟ੍ਰਿਪਲ ਐਕਸਲ ਤੱਕ ਆ ਸਾਈਜ਼ ਜਿਹੜਾ ਮਰਜ਼ੀ ਲੈ ਸਕਦੇ ਆ ਸੋ ਚੈੱਕ ਕਰੋ ਜੀ ਬਹੁਤ ਹੀ ਪਿਆਰੇ ਪਿਆਰੇ ਕਲਰ ਆਏ ਹੋਏ ਆ ਸੋ ਸ਼ਰਟਾਂ ਦੀ ਬਹੁਤ ਸਾਰੀ ਵੈਰਾਈਟੀ ਪਹੁੰਚ ਚੁੱਕੀ ਆ ਜੀ ਸੋ ਇਸ ਤੋਂ ਬਾਅਦ ਫੁੱਲ ਬਾਜੂ ਸ਼ਰਟਾਂ ਜਿਨ੍ਹਾਂ ਨੇ ਲੈਣੇ ਆਇਆ ਫੁੱਲ ਬਾਜੂ ਮਿਲਣਗੀਆਂ ਹਾਫ ਬਾਜੂ ਜਿਨ੍ਹਾਂ ਨੇ ਲੈਣੀਆਂ ਹਾਫ ਬਾਜੂ ਮਿਲਣਗੀਆਂ ਲੋ ਜੀ ਬਹੁਤ ਸਾਰੇ ਜਿਹੜੇ ਕਲਰ ਚਾਰਟ ਸਾਡੇ ਕੋਲ ਪਹੁੰਚ ਚੁੱਕੇ ਆ ਜੀ ਸੋ ਪ੍ਰਿੰਟਡ ਸ਼ਰਟਾਂ ਚੈੱਕ ਸ਼ਰਟਾਂ ਪਲੇਨ ਸ਼ਰਟਾਂ ਹਰ ਤਰ੍ਹਾਂ ਦੀਆਂ ਸ਼ਰਟਾਂ ਜਿਹੜੀਆਂ ਸਾਡੇ ਕੋਲ ਪਹੁੰਚ ਚੁੱਕੀਆਂ ਜੀ ਲੋ ਜੀ ਸੋ ਇਸ ਤੋਂ ਬਾਅਦ ਵਾਰੀ ਆ ਜੀ ਜੈਂਟਸ ਪਜਾਮਿਆਂ ਦੀ ਸੋ ਤੁਹਾਨੂੰ ਪਜਾਮਿਆਂ ਦੀ ਵੈਰਾਈਟੀ ਦਿਖਾਉਣ ਲੱਗੇ ਆ ਜੀ ਸੋ ਤੁਸੀਂ ਚੈੱਕ ਕੀਤੇ ਆ ਜੀ ਪਹਿਲਾਂ 500 ਰੁਪਏ ਦੇ ਤਿੰਨ ਪਜਾਮੇ ਸੋ ਇਸ ਤੋਂ ਬਾਅਦ ਦਿਖਾਣ ਲੱਗੇ ਆ 500 ਰੁਪਏ ਦੇ ਦੋ ਸੋ ਐਨ ਐਸ ਦਾ ਪਜਾਮਾ ਆ ਵੱਖਰੇ ਵੱਖਰੇ ਪੈਚ ਹੋਣਗੇ ਸੋ ਚੈੱਕ ਕਰੋ ਜੀ ਟੈਡੀ ਵਾਲੇ ਪਜਾਮੇ ਇਹ ਵੀ ਅਸੀਂ ਜਿਹੜੇ ਪਜਾਮੇ ਆ 500 ਰੁਪਏ ਦੇ ਦੋ ਦੇਣ ਦੇ ਆ ਜੀ ਸੋ ਪਜਾਮਿਆਂ ਦੀ ਬਹੁਤ ਸਾਰੀ ਵੈਰਾਈਟੀ ਆ ਸੋ ਚੈੱਕ ਕਰੋ ਡਿਜ਼ਾਈਨ ਜੀ ਐਲ ਐਕਸਲ ਡਬਲ ਐਕਸਲ ਤੋਂ ਲੈ ਕੇ ਟ੍ਰਿਪਲ 4 5 ਤੱਕ ਸਾਈਜ਼ ਮਿਲੂਗਾ ਜੀ ਔਰ ਪ੍ਰਾਈਸ ਮਿਲੂਗਾ 500 ਰੁਪਏ ਦੇ ਦੋ ਲਓ ਜੀ ਸੋ ਇਸ ਤੋਂ ਬਾਅਦ ਪਜਾਮੇ ਦੀ ਥੋੜੀ ਪ੍ਰੀਮੀਅਮ ਕੁਆਲਿਟੀ ਆ ਜੀ ਜਿਹੜੇ ਕਿ ਹੁਣ ਲੇਟੈਸਟ ਪਜਾਮੇ ਚੱਲਦੇ ਪਿਆ ਕਬੂਤਰ ਵਾਲੇ ਸੋ ਚੈੱਕ ਕਰੋ ਜੀ ਪਜਾਮੇ ਬਹੁਤ ਹੀ ਵਧੀਆ ਪਹੁੰਚੇ ਹੋਏ ਆ ਸੋ ਇਹ ਅਸੀਂ ਪਜਾਮਾ ਜਿਹੜਾ ਆ ਪਹਿਲਾਂ 500 600 ਰੁਪਏ ਦਾ ਇੱਕ ਵੇਚਿਆ ਆ ਸੋ ਆਫਰ ਦੇ ਵਿੱਚ ਦੇਣ ਜਾ ਰਹੇ ਆ ਜੀ 1000 ਰੁਪਏ ਦੇ ਤਿੰਨ ਸੋ ਚੈੱਕ ਕਰੋ ਟੈਡੀ ਵਾਲੇ ਟੈਡੀ ਵਾਲੇ ਕਬੂਤਰ ਵਾਲੇ ਪਜਾਮੇ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਸਾਡੇ ਕੋਲ ਪਹੁੰਚ ਚੁੱਕੀ ਆ ਸੋ ਇਹ ਪਜਾਮੇ ਅਸੀਂ ਦੇਣ ਜਾ ਰਹੇ ਆ 1000 ਦੇ ਤਿੰਨ ਪੀਸ ਸੋ ਸਾਈਜ਼ ਮਿਲਣਗੇ ਐਲ ਐਕਸਲ ਡਬਲ ਐਕਸਲ ਤੋਂ ਲੈ ਕੇ ਟ੍ਰਿਪਲ 4 5 ਤੱਕ ਸੋ ਇਸ ਤੋਂ ਬਾਅਦ ਵੈਰਾਈਟੀ ਆ ਜੀ ਕਾਰਗੋ ਦੀ ਸੋ ਕਾਰਗੋ ਦਾ ਪਜਾਮਾ ਸਾਡੇ ਕੋਲ ਮਿਲੂਗਾ ਜੀ ਐਲ ਐਕਸਲ ਡਬਲ ਐਕਸਲ ਤੋਂ ਲੈ ਕੇ 4 4 ਐਕਸਲ ਤੱਕ ਸਾਈਜ਼ ਸੋ ਚੈੱਕ ਕਰੋ ਕੁਆਲਿਟੀ ਸਾਈਡ ਪਾਕਟ ਵਾਲੀ ਦਾ ਸੋ ਇਹਦੇ ਵਿੱਚ ਇਹ ਸ਼ੁਰੂ ਹੋ ਜੂਗਾ ਜੀ 500 ਰੁਪਏ ਤੋਂ ਲੈ ਕੇ ਲੋ ਜੀ ਇਹਦੇ ਵਿੱਚ ਕਲਰ ਚਾਰਟ ਸੋ ਇਹ ਸਟਾਰਟਿੰਗ ਰੇਟ ਆ ਜੀ ਇਹਦਾ 500 ਰੁਪਿਆ ਔਰ ਐਂਡ ਹੈਗਾ 700 ਰੁਪਿਆ ਲੋ ਜੀ ਉਸ ਤੋਂ ਬਾਅਦ ਵਾਰੀ ਆ ਜੀ ਨਿਕਰਾਂ ਦੀ ਸੋ ਨਿਕਰਾਂ ਦੇ ਸਾਈਜ਼ ਸਾਡੇ ਕੋਲ ਐਕਸਲ ਤੋਂ ਲੈ ਕੇ 5 ਐਕਸਲ ਤੱਕ ਮਿਲਣਗੇ ਜਿਹੜਾ ਮੇਰਾ ਵੀਰ ਇੱਕ ਲਊਗਾ 300 ਰੁਪਏ ਦੀ ਆ ਦੋ ਪੀਸ ਅਸੀਂ 500 ਰੁਪਏ ਦੇ ਦੇ ਰਹੇ ਆ ਜੀ ਸੋ ਇਹ ਵੀ ਚੈੱਕ ਕਰੋ ਬਾਜ਼ ਆਲੇ ਟ੍ਰੈਂਡਿੰਗ ਆਲੇ ਪੀਸ ਜਿਹੜੇ ਆ ਅਸੀਂ ਲਿਆਂਦੇ ਆ ਜੀ ਸੋ ਇਹਨਾਂ ਦੇ ਸਾਈਜ਼ ਵੀ ਜਿਹੜੇ ਸਾਡੋਂ 5 ਐਕਸਲ ਤੱਕ ਮਿਲਣਗੇ ਸੋ ਗਰਮੀਆਂ ਦੀ ਵੈਰਾਈਟੀ ਸਾਡੇ ਕੋਲ ਹਰ ਤਰ੍ਹਾਂ ਦੀ ਆ ਗਈ ਹੋਈ ਆ ਜੀ ਸੋ ਚੈੱਕ ਕਰੋ ਜਿਨ੍ਹਾਂ ਨੇ ਛੁੱਟੀਆਂ ਕੱਟਣ ਜਾਣਾ ਆ ਤੋ ਸਾਡੇ ਕੋਲ ਵਿਜ਼ਿਟ ਕਰੋ ਇੱਕ ਵਾਰੀ ਉਹਨਾਂ ਨੂੰ ਹਰ ਤਰ੍ਹਾਂ ਦੀ ਵੈਰਾਈਟੀ ਅਸੀਂ ਦੇ ਕੇ ਭੇਜਾਂਗੇ ਜੀ ਸੋ ਇਸ ਤੋਂ ਬਾਅਦ ਵਾਰੀ ਆ ਜੀ ਜੈਂਟਸ ਕੋਟ ਸੈੱਟ ਦੀ ਸੋ ਕੋਟ ਸੈੱਟ ਦੇ ਵਿੱਚ ਸਾਡੇ ਕੋਲ ਪਜਾਮਾ ਤੇ ਟੀ-ਸ਼ਰਟ ਔਰ ਨਿੱ ਇਦੇ ਵਿੱਚ ਤੁਹਾਨੂੰ ਬਹੁਤ ਸਾਰੇ ਕਲਰ ਚਾਰਡ ਮਿਲਣਗੇ ਸੋ ਇਹਦੇ ਵਿੱਚ ਇੱਕ ਇਹ ਵਾਲਾ ਡਿਜ਼ਾਈਨ ਆ ਔਰ ਇਹਦੇ ਵਿੱਚ ਇੱਕ ਕੋਲਰ ਵਾਲਾ ਡਿਜ਼ਾਈਨ ਆ ਲੋ ਜੀ ਤੁਹਾਨੂੰ ਸਾਈਜ਼ ਮਿਲਣਗੇ ਜੀ ਐਕਸਲ ਤੋਂ ਲੈ ਕੇ ਡਬਲ ਐਕਸਲ ਟ੍ਰिपल ਐਕਸਲ 4 ਐਕਸਲ ਤੱਕ ਔਰ ਰੇਟ ਮਿਲੂਗਾ ਜੀ ਸਿਰਫ 700 ਰੁਪਏ ਦਾ ਜੀ ਜਿਹੜਾ 20 ਪਿਸ ਲੈਂਦਾ ਆ ਉਹਨਾਂ ਨੂੰ ਡਿਸਕਾਊਂਟ ਕਰਕੇ ਦਿੱਤਾ ਜਾਊਗਾ ਜੀ ਔਰ ਇਸ ਤੋਂ ਬਾਅਦ ਜੀ ਜਿਨ੍ਹਾਂ ਨੇ ਫੁੱਲ ਬਾਹੂ ਟੀ-ਸ਼ਰਟਾਂ ਲੈਣੀਆਂ ਆ ਸਾਡੇ ਕੋਲ ਫੁੱਲ ਬਾਹੂ ਟੀ-ਸ਼ਰਟ ਦੀ ਵੈਰਾਈਟੀ ਬਹੁਤ ਸਾਰੀ ਹੈਗੀ ਆ ਸੋ ਐਮ ਤੋਂ ਲੈ ਕੇ 4 ਐਕਸਲ ਤੱਕ ਸਾਈਜ਼ ਆ ਇਹ ਵੀ ਜਿਹੜੀਆਂ ਅਸੀਂ ਦਵਾਂਗੇ ਤੁਹਾਨੂੰ 500 ਰੁਪਏ ਦੀਆਂ ਦੋ ਸੋ ਚੈੱਕ ਕਰੋ ਜੀ ਕਲਰ ਚਾਰਟ ਫੁੱਲ ਬਾਜੂ ਦੇ ਬਹੁਤ ਸਾਰੇ ਆ ਸੋ ਦੇਖੋ ਜੀ ਕਲਰ ਚਾਰਟ ਲੋ ਜੀ ਇਹ ਫੁੱਲ ਬਾਜੂ ਦੇ ਆ 500 ਰੁਪਏ ਦੇ ਦੋ ਲੋ ਜੀ ਉਸ ਤੋਂ ਬਾਅਦ ਅੱਗੇ ਲੇਡੀਜ਼ ਵੈਰਾਈ ਦਿਖਾਵਾਂਗੇ ਜੀ ਤੁਹਾਨੂੰ ਲੋ ਜੀ ਇਸ ਤੋਂ ਬਾਅਦ ਲੇਡੀਜ਼ ਸੂਟਾਂ ਤੇ ਭਾਰੀ ਸੇਲ ਲਗਾਉਣ ਜਾ ਰਹੇ ਆ ਸੋ ਫਰੋਕ ਸੂਟ ਦੀ ਸਟਾਰਟਿੰਗ ਕਰ ਰਹੇ ਆ ਜੀ ਅਸੀਂ ਜਿਹੜਾ ਫਰੋਕ ਸੂਟ ਪਹਿਲਾਂ 500 600 ਰੁਪਏ ਦੇ ਵਿੱਚ ਵੇਚਿਆ ਹੋਇਆ ਵਾ ਤੁਸੀਂ ਦੇਖ ਸਕਦੇ ਆ ਇਹਦੇ ਨਾਲ ਪਲਾਜ਼ੋ ਵੀ ਆ ਸੋ ਇਹ ਵਾਲਾ ਸੂਟ ਅਸੀਂ ਪਹਿਲਾਂ 500 600 ਦੇ ਵਿੱਚ ਆ ਹੁਣ ਅਸੀਂ ਦੇਣ ਜਾ ਰਹੇ ਹਾਂ 1000 ਰੁਪਏ ਦਾ 1 ਨਹੀਂ 2 ਨਹੀਂ 3 ਸੋ 1000 ਰੁਪਏ ਦੇ 3 ਦੇਣ ਜਾ ਰਹੇ ਹਾਂ ਜੀ ਸੋ ਦੇਖ ਸਕਦੇ ਆ ਇਹਦੇ ਵਿੱਚ ਕਲਰ ਚਾਰਟ ਬਹੁਤ ਹੀ ਵਧੀਆ ਵਾ ਸੋ ਚੈੱਕ ਕਰੋ ਜੀ ਸੋ ਕਲਰ ਚਾਰਟ ਤੁਹਾਨੂੰ ਬਹੁਤ ਸਾਰੇ ਮਿਲਣਗੇ 1000 ਰੁਪਏ ਦੇ 3 ਗਰਮੀਆਂ ਦੇ ਵਿੱਚ ਜਿਹੜੀ ਆ ਸਭ ਤੋਂ ਵੱਡੀ ਸੇਲ ਸਾਡੇ ਕੋਲ ਲੱਗੀ ਹੋਈ ਆ 1000 ਰੁਪਏ ਦੇ 3 ਲੋ ਜੀ ਸੋ ਇਸ ਤੋਂ ਬਾਅਦ ਕੁੜਤੇ ਦੀ ਵੈਰਾਈਟੀ ਸੋ ਸਾਡੇ ਕੋਲ ਕੁੜਤੇ ਦੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਹੋਇਆ ਸੋ ਚੈੱਕ ਕਰੋ ਇਹਦੇ ਵਿੱਚ ਤੁਹਾਨੂੰ ਸਾਈਜ਼ ਮਿਲੇਗਾ ਐਲ ਐਕਸਲ ਡਬਲ ਐਕਸਲ ਤੋਂ ਲੈ ਕੇ ਟ੍ਰਿਪਲ 4 5 ਤੱਕ ਸੋ ਇਹ ਵਾਲਾ কুর্তা ਵੀ ਅਸੀਂ 4500 ਦੀ ਸੇਲ 'ਚ ਵੇਚਿਆ ਹੋਇਆ ਵਾ ਜਿਹੜੇ ਕਿ ਹੁਣ ਅਸੀਂ ਸੇਲ 'ਚ ਲਗਾਉਣ ਜਾ ਰਹੇ ਹਾਂ 1000 ਰੁਪਏ ਦੇ ਤਿੰਨ ਸੋ ਸਾਈਜ਼ ਜਿਹੜਾ ਮਰਜ਼ੀ ਲੈ ਜਾਓ 4 ਐਕਸਲ ਤੱਕ 1000 ਰੁਪਏ ਦੇ ਤਿੰਨ ਸੋ ਚੈੱਕ ਕਰੋ ਜੀ ਕਲਰ ਚਾਰਟ ਬਹੁਤ ਸਾਰੇ ਆ ਸੋ ਜਿਹੜਾ ਵਿਜ਼ਿਟ ਕਰੂਗਾ ਉਹਨਾਂ ਨੂੰ ਅਸੀਂ ਬਹੁਤ ਸਾਰੀ ਵੈਰਾਈਟੀ ਦਿਖਾਵਾਂਗੇ ਕਿਉਂਕਿ ਵੀਡੀਓ ਦੇ ਵਿੱਚ ਜਿਹੜੀ ਆ ਪੂਰੀ ਵੈਰਾਈਟੀ ਨਹੀਂ ਦਿਖਾ ਸਕਦੇ ਜੀ ਕਿਉਂਕਿ ਸਾਡੇ ਕੋਲ ਵੈਰਾਈਟੀ ਜਿਹੜੀ ਆ ਬਹੁ ਸੋ ਫਰੋਗ ਦੇ ਸਾਡੇ ਕੋਲ ਬਹੁਤ ਸਾਰੇ ਡਿਜ਼ਾਈਨ ਆ ਅਲੱਗ-ਅਲੱਗ ਕਲਰ ਜਰਟ ਆ ਸੋ ਇਹ ਵਾਲੀ ਫਰੋਗ ਸਾਡੇ ਕੋਲ 500 ਰੁਪਏ ਤੋਂ ਲੈ ਕੇ 1000 ਦੀ ਰੇਂਜ ਤੱਕ ਹੈਗੀ ਆ ਜੀ ਸੋ ਇਹ ਦੇਖੋ ਜੀ ਸੋ ਇਸ ਤੋਂ ਬਾਅਦ ਦਿਖਾਵਾਂਗੇ ਜੀ ਤੁਹਾਨੂੰ ਕੋਟ ਸੈੱਟ ਸੋ ਕੋਟ ਸੈੱਟ ਦੀ ਮਾਰਕੀਟ ਦੇ ਵਿੱਚ ਹੁਣ ਬਹੁਤ ਸਾਰੀ ਡਿਮਾਂਡ ਆ ਸੋ ਮਾਰਕੀਟ ਦੇ ਵਿੱਚ ਕੋਟ ਸੈੱਟ ਜਿਹੜੇ ਆ 1500 2000 2500 ਤੱਕ ਵਿਕ ਰਹੇ ਆ ਸੋ ਸਾਡੇ ਕੋਲ ਜ਼ਿਆਦਾਤਰ ਡਿਜ਼ਾਈਨ 500 ਰੁਪਏ ਤੋਂ ਲੈ ਕੇ 1000 ਰੁਪਏ ਤੱਕ ਮਿਲਣਗੇ ਜੀ ਸੋ ਚੈੱਕ ਕਰੋ ਬਹੁਤ ਸਾਰੇ ਡਿਜ਼ਾਈਨ ਆ ਗਏ ਆ ਸੋ ਡਿਜ਼ਾਈਨਾਂ ਦੀ ਕ ਸੋ ਚੈੱਕ ਕਰੋ ਜੀ afghani ਨਾਲ ਆ ਔਰ kurta ਵਾ ਇਹ ਵੀ ਜਿਹੜੀ ਆ ਰੇਂਜ ਸਾਰੀ ਆ 500 ਤੋਂ ਲੈ ਕੇ 1000 ਤੱਕ ਆ ਜੀ ਸੋ ਡਿਜ਼ਾਈਨ ਚੈੱਕ ਕਰੋ ਜੀ ਲੋ ਜੀ ਪੂਰੀ embroidery ਦਾ ਕੰਮ ਕੀਤਾ ਹੋਇਆ ਵਾ ਜੀ ਸਾਰੀ ਲੇਟੈਸਟ ਵੈਰਾਈਟੀ ਆ ਜੀ ਸੋ ਜੋ ਸ਼ੋਅਰੂਮਾਂ ਦੇ ਵਿੱਚ ਮਿਲੂਗਾ ਸੋ ਸੇਮ ਵੈਰਾਈਟੀ ਸਾਡੇ ਕੋਲ ਮਿਲੂਗੀ ਜੀ 500 ਰੁਪਏ ਤੋਂ ਲੈ ਕੇ 1000 ਰੁਪਏ ਤੱਕ ਲੋ ਜੀ ਇਹ ਵਾਲੀ ਰੇਂਜ ਜਿਹੜੀ ਆ 500 ਤੋਂ ਸਟਾਰਟ ਆ ਜੀ ਲੋ ਜੀ ਇਸ ਤੋਂ ਬਾਅਦ ਵਾਰੀ ਆ ਜੀ ਨੇਰਾ ਕਟ ਸੂਟ ਸੋ ਨੇਰਾ ਕਟ ਸੂਟ ਜਿਹੜੇ ਅਸੀਂ ਪਹਿਲਾਂ 1500 1200 2000 ਦੀ ਰੇਂਜ ਚ ਵੇਚੇ ਹੋਇਆ ਹੁਣ ਆਪਾਂ ਰੇਂਜ ਕਰਤੀ ਆ ਜੀ 1000 ਰੁਪਿਆ ਸੋ ਇਹਦੇ ਵਿੱਚ ਸਾਈਜ਼ ਮਿਲੂਗਾ ਜੀ ਤੁਹਾਨੂੰ 50 ਨੰਬਰ 52 ਨੰਬਰ 3 XL 4 XL 5 XL ਸੋ ਚੈੱਕ ਕਰੋ ਦੁਪੱਟਾ ਨਾਲ ਆ ਕਲਰ ਚਾਰਟ ਬਹੁਤ ਸਾਰੇ ਹੈਗੇ ਆ ਜੀ ਸੋ ਦੇਖੋ ਕਲਰ ਚਾਰਟ ਜੀ ਲੋ ਜੀ ਲੋ ਜੀ ਸੋ ਇਸ ਤੋਂ ਬਾਅਦ ਦਿਖਾਵਾਂਗੇ ਜੀ ਤੁਹਾਨੂੰ ਟੌਪ ਸੋ ਟੌਪ ਸਾਡੇ ਕੋਲ ਜਿਹੜੇ ਆ ਬ੍ਰਾਂਡਡ ਟੌਪ ਆ ਸੋ ਇਹਦੇ ਵਿੱਚ ਰੇਂਜ ਜਿਹੜੀ ਆ 400 500 ਵਾਲੀ ਰੇਂਜ ਜਿਹੜੀ ਆ ਇਹ ਵੀ ਆਪਾਂ ਦੇਣ ਜਾ ਰਹੇ ਆ ਜੀ 1000 ਰੁਪਏ ਦੇ ਤਿੰਨ ਸੋ ਚੈੱਕ ਕਰੋ ਸਾਈਜ਼ ਸਾਡੇ ਕੋਲ ਮਿਲਣਗੇ ਇਹਦੇ ਵਿੱਚ ਵੀ 445 ਸੋ ਇਹ ਅਸੀਂ ਦੇਣ ਜਾ ਰਹੇ ਆ ਜੀ 1000 ਰੁਪਏ ਦੇ ਤਿੰਨ ਸੋ ਇਹਦੇ ਵਿੱਚ ਟੌਪ ਆ ਜੀ ਇੱਕ ਟੀ-ਸ਼ਰਟ ਵਾਲਾ ਉਹ ਵੀ ਤੁਹਾਨੂੰ ਦਿਖਾ ਰਹੇ ਆ ਇਹ ਵਾਲੇ ਟੌਪ ਜਿਹੜੇ ਆ ਅਸੀਂ ਦੇਣ ਜਾ ਰਹੇ ਆ 500 ਰੁਪਏ ਦੇ ਦੋ ਲੋ ਜੀ ਕਰੋਪ ਟੌਪ ਦੇ ਸਾਡੇ ਕੋਲ 50 ਤੋਂ 60 ਡਿਜ਼ਾਈਨ ਆ ਔਰ ਇਹਦੇ ਬੈਗ ਤੇ ਪ੍ਰਿੰਟ ਵੀ ਆ ਜੀ ਇਹ ਅਸੀਂ ਦੇਣ ਜਾ ਰਹੇ ਆ ਜੀ 500 ਰੁਪਏ ਦੇ ਦੋ ਸੋ ਸਾਡੇ ਕੋਲ ਡਿਜ਼ਾਈਨ ਬਹੁਤ ਸਾਰੇ ਆ ਸੋ ਵੀਡੀਓ ਦੇ ਵਿੱਚ ਪੂਰੇ ਡਿਜ਼ਾਈਨ ਅਸੀਂ ਨਹੀਂ ਦਿਖਾ ਸਕਦੇ ਸੋ ਵਿਜ਼ਿਟ ਕਰੋ ਵਿਜ਼ਿਟ ਕਰੋਗੇ ਤੇ ਤੁਹਾਨੂੰ ਬਹੁਤ ਸਾਰੀ ਵੈਰਾਈਟੀ ਜਿਹੜੀ ਆ ਸਾਡੇ ਕੋਲ ਅਵੇਲੇਬਲ ਮਿਲੇਗੀ ਸੋ ਇਦਾਂ ਦੀਆਂ ਮਿੱਡੀਆਂ ਜਿਹੜੀਆਂ ਮਾਰਕੀਟ ਦੇ ਵਿੱਚ 1000 12 1200 ਦੀਆਂ ਵਿਕਦੀਆਂ ਆ ਅਸੀਂ ਦੇਣ ਜਾ ਰਹੇ ਆ ਸਿਰਫ 700 ਰੁਪਏ ਦੀ ਰੇਂਜ ਲੋ ਜੀ ਸੋ ਇੱਕ ਵਾਰੀ ਡਿਜ਼ਾਈਨ ਤੁਹਾਨੂੰ ਜਿਹੜਿਆ ਨਿਗਾਹ ਕਰਵਾ ਦਿੰਨੇ ਆ ਸੋ ਸਾਡੇ ਕੋਲ ਡਿਜ਼ਾਈਨਾਂ ਦੀ ਕਮੀ ਨਹੀਂ ਹੈਗੀ ਸੋ ਬਹੁਤ ਸਾਰੇ ਡਿਜ਼ਾਈਨ ਇਹ ਵਾਲਾ ਜੀ 1000 ਦੀ ਰੇਂਜ ਆ ਜੀ ਸੋ ਲੋ ਜੀ ਚੈੱਕ ਕਰੋ ਡਿਜ਼ਾਈਨ ਬਹੁਤ ਸਾਰੇ ਆ ਜੀ ਲੋ ਜੀ ਸੋ ਸਟੇਟ ਕੁੜਤੇ ਵਾਲਾ ਡਿਜ਼ਾਈਨ ਲੈਣਾ ਆ ਸਟੇਟ ਕੁੜਤੇ ਵਾਲਾ ਮਿਲੂਗਾ ਫਰੋਕ ਸੂਟ ਲੈਣਾ ਆ ਫਰੋਕ ਸੂਟ ਮਿਲੂਗਾ ਨੈਰਾ ਕੱਟ ਲੈਣਾ ਆ ਨੈਰਾ ਕੱਟ ਮਿਲੂਗਾ ਜੀ ਸੋ ਪ੍ਰਾਈਸ ਸਾਡੇ ਆ ਜਿਹੜੇ ਜੀ 1000 ਰੁਪਏ ਦੇ ਤਿੰਨਾ 500 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਆ ਜੀ ਸੋ ਸਾਡੇ ਕੋਲ ਜਿਹੜੀ ਵੈਰਾਈਟੀ ਆ 2000 ਤੱਕ ਅਵੇਲੇਬਲ ਆ ਜੀ ਸੋ ਸਾਡੇ ਕੋਲ ਤੁਹਾਨੂੰ ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਸੋ ਇੱਕ ਵਾਰ ਵਿਜ਼ਿਟ ਜਰੂਰ ਕਰੋ ਸਾਡੇ ਕੋਲ ਵੈਰਾਈਟੀ ਬਹੁਤ ਸਾਰੀ ਆ ਸੋ ਜਿਨ੍ਹਾਂ ਨੇ ਵਿਜ਼ਿਟ ਕੀਤਾ ਉਹਨਾਂ ਨੂੰ ਤੇ ਪਤਾ ਆ ਸੋ ਜਿਨ੍ਹਾਂ ਲਈ ਜਿਨ੍ਹਾਂ ਨੂੰ ਨਹੀਂ ਪਤਾ ਇਹ ਉਹਨਾਂ ਲਈ ਜਿਹੜੀ ਆ ਨਵੀਂ ਵੀਡੀਓ ਅਸੀਂ ਬਣਵਾ ਰਹੇ ਆ ਜੀ ਲੋ ਜੀ ਸੋ ਪਹਿਲਾ ਸਾਡੀ ਵੀਡੀਓ ਚ ਕਸਟਮਰਾਂ ਨੇ ਬਹੁਤ ਸਾਰਾ ਪਿਆਰ ਦਿੱਤਾ ਵਾ ਸੋ ਸਾਡੇ ਜਿਹੜੇ ਆ ਬਹੁਤ ਸਾਰੇ ਕੁਰਤੇ ਪਸੰਦ ਕੀਤੇ ਗਏ ਆ ਉਹ ਰੇਟ ਜਿਹੜੇ ਅਸੀਂ ਆ ਸਾਰੇ ਬਾਜ਼ਾਰ ਨਾਲੋਂ ਵੱਖਰੇ ਦੇ ਰਹੇ ਆ ਜੀ ਲੋ ਜੀ ਇਹ ਵਾਲੀ ਫਰੋਕ ਜਿਹੜੀ ਆ ਅਸੀਂ ਦੇਣ ਜਾ ਰਹੇ ਆ ਸਿਰਫ 500 ਰੁਪਏ ਦੀ ਰੇਂਜ ਲਓ ਸਾਡੇ ਕੋਲ ਨਾਈਟ ਸੂਟ ਦੀ ਵੈਰਾਈਟੀ ਬਹੁਤ ਆ ਨਾਈਟ ਸੂਟ ਵੀ ਸਾਡੇ ਕੋਲ ਜਿਹੜਾ 500 ਰੁਪਏ ਤੋਂ ਸਟਾਰਟ ਹੋ ਜਾਂਦਾ ਆ ਜੀ ਸੋ 1000 ਰੁਪਏ ਤੱਕ ਨਾਈਟ ਸੂਟ ਦੀ ਵੈਰਾਈਟੀ ਮਿਲੋਗੇ ਤੁਹਾਨੂੰ ਸੋ ਚੈੱਕ ਕਰੋ ਲੇਟੈਸਟ ਡਿਜ਼ਾਈਨ ਆ ਵੈਰਾਈਟੀ ਸਾਡੇ ਕੋਲ ਬਹੁਤ ਆ ਜੀ ਸੋ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸੋ ਜਿੰਨਾ ਜਿੰਨਾਂ ਨੇ ਸਾਡੇ ਕੋਲ ਸ਼ੋਪਿੰਗ ਕਰਨੀ ਆ ਸਾਡੇ ਕੋਲ ਪਹੁੰਚ ਸਕਦੇ ਆ ਜੀ ਸਾਡੀ ਦੁਕਾਨ ਹੈਗੀ ਆ ਤਲਾਬ ਰੋਡ ਦਸੂਆ ਦੇ ਵਿੱਚ ਸਟੇਟ ਬੈਂਕ ਦੇ ਬਿਲਕੁਲ ਨਾਲ ਸੋ ਸਾਡੇ ਕੋਲ ਜਿਹੜੀ ਆ ਹਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਆ ਪਜਾਮੇ ਟੀ-ਸ਼ਰਟ ਤੋਂ ਲੈ ਕੇ ਬੱਚਿਆਂ ਦੇ ਸੂਟਾਂ ਤੋਂ ਲੈ ਕੇ ਹਰ ਤਰ੍ਹਾਂ ਦੀ ਵੈਰਾਈਟੀ ਅਵੇਲੇਬਲ ਆ ਸੋ ਇੱਕ ਵਾਰ ਸਾਡੇ ਕੋਲ ਵਿਜ਼ਿਟ ਜ਼ਰੂਰ ਕਰੋ ਕਿਉਂਕਿ ਸਾਡੇ ਕੋਲ ਜਿਹੜੀ ਆ ਜਿੰਨੀ ਵੈਰਾਈਟੀ ਹੈਗੀ ਆ ਉਹ ਇਹ ਅਸੀਂ ਵੀਡੀਓ ਦੇ ਵਿੱਚ ਕਲੀਅਰ ਨਹੀਂ ਕਰ ਸਕਦੇ ਸੋ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਸੋਨੂ ਰੈਡੀਮੇਡ ਗਾਰਮੈਂਟ ਤਲਾਬ ਰੋਡ ਦਸੂਆ ਸੋ ਸਾਡੇ ਦਿੱਤੇ ਹੋਏ ਕੰਟੈਕਟ ਨੰਬਰ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਜੇ ਸਾਡਾ ਐਡਰੈਸ ਨਹੀਂ ਪਤਾ ਲੱਗਦਾ ਸੋ ਜਿਨ੍ਹਾਂ ਨੇ ਕੋਰੀਅਰ ਪਾਰਸਲ ਲਵਾਣੇ ਆ ਉਹਦੇ ਲਈ ਅਸੀਂ ਵੱਖਰੀ ਫੈਸਿਲਿਟੀ ਰੱਖੀ ਹੋਈ ਆ ਪਿਛਲੀ ਵਾਰ ਜਿਹੜੀਆਂ ਸਾਡੇ ਕੋਲਾਂ ਨਹੀਂ ਚੱਕ ਹੋਈਆਂ ਸੋ ਇਸ ਵਾਰੀ ਅਸੀਂ ਪੂਰੀ ਫੈਸਿਲਿਟੀ ਰੱਖੀ ਹੋਈ ਆ ਸੋ ਜਿਨ੍ਹਾਂ ਜਿਨ੍ਹਾਂ ਨੇ ਕੋਰੀਅਰ ਲਵਾਣੇ ਆ ਸਾਨੂੰ ਕੰਟੈਕਟ WhatsApp ਨੰਬਰ ਤੇ ਸਾਡੇ ਕਰ ਸਕਦਾ ਵਾ ਧੰਨਵਾਦ